ਚੁੱਕੀ ਮੈਂ ਆਪਣੀ ਵੀਡੀਓ ਪਾਈ ਸੀਗੀ ਇਸ ਤੇ, ਉਸ ਤੇ ਇੱਕ ਕਮੈਂਟ ਆਇਆ ਲੇਡੀ ਦਾ ਕਿ ਮੇਰੀ ਬੇਟੀ ਸਿਰਫ ਪਲਾਸਟਿਕ ਦੀ ਬੋਤਲ 'ਚ ਦੁੱਧ ਪੀਂਦੀ, ਉਸ ਨੂੰ ਇਨਫੈਕਸ਼ਨ ਹੋ ਗਈ, ਇਸ ਕਰਕੇ ਉਸ ਦੀ ਡੈਥ ਹੋ ਗਈ। ਮੈਨੂੰ ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸਾਰੇ ਕਿੱਦਾਂ ਹੋ? ਵਧੀਆ ਹੋ? ਹੋਪ ਕਰਦੀ ਹਾਂ ਤੁਸੀਂ ਸਾਰੇ ਆਪਣੀ ਫੈਮਿਲੀ ਦੇ ਵਿੱਚ ਬੈਠੇ ਹੋਵੋਗੇ, ਖੁਸ਼ ਹੋਵੋਗੇ, ਇਹੀ ਅਰਦਾਸ ਕਰਦੀ ਹਾਂ। And thank you so much ਜਿੰਨੇ ਜਾਣਿਆਂ ਨੇ ਮੇਰੀ ਵੀਡੀਓਜ਼ ਨੂੰ ਪਿਆਰ ਦਿੱਤਾ, ਸਬਸਕ੍ਰਾਈਬ ਮੇਰੇ ਨਾਲ ਕੀਤਾ, ਮੇਰੇ ਚੈਨਲ ਨੂੰ ਹੁਣ ਤੱਕ ਮੇਰੇ ਨਾਲ ਜੁੜੇ ਆ। Thank you so so much. ਸੋ ਅੱਜ ਦਾ ਮੇਰਾ ਟੌਪਿਕ ਆ ਕਿ ਬੱਚਿਆਂ ਨੂੰ ਪਲਾਸਟਿਕ ਦੀ ਬੋਤਲ ਦੇ ਵਿੱਚ ਦੁੱਧ ਕਿਉਂ ਨਹੀਂ ਦੇਣਾ ਚਾਹੀਦਾ, ਇਸ ਦੇ ਕੀ ਨੁਕਸਾਨ ਹੋ ਸਕਦੇ, ਕਿ ਅਸੀਂ ਪਲਾਸਟਿਕ ਦੀ ਬੋਤਲ ਦੇ ਵਿੱਚ ਦੁੱਧ ਬੱਚੇ ਨੂੰ ਦੇ ਤਾਂ ਦਿੰਦੇ ਆ, ਇਸ ਦੇ ਬੱਚੇ ਦੀ ਹੈਲਥ ਇਸ਼ੂਜ਼ ਕੀ ਹੋ ਸਕਦੇ ਆ, ਠੀਕ ਹੈ ਜੀ। ਸੋ ਮਾਂ ਤੇ ਬੱਚੇ ਦੇ ਵਿਚਕਾਰ ਇਸ ਦਾ ਕੀ ਬੁਰੇ ਪ੍ਰਭਾਵ ਪੈ ਸਕਦੇ ਆ। ਸੋ ਅੱਜ ਦਾ ਮੇਰਾ ਟੌਪਿਕ ਇਹ ਹੈ, ਠੀਕ ਹੈ ਜੀ। ਸੋ ਵਧਦੇ ਹਾਂ ਆਪਣੇ ਟੌਪਿਕ ਦੇ ਵੱਲ। ਤੋਂ ਸਭ ਤੋਂ ਪਹਿਲਾਂ ਤਾਂ ਫਸਟ ਸਟਾਰਟਿੰਗ ਨੰਬਰ ਤੇ ਆ ਜਾਂਦਾ ਕਿ ਬੱਚੇ ਨੂੰ ਜਿਵੇਂ ਅਸੀਂ ਪਹਿਲਾਂ ਮੈਂ ਆਪਣੀ ਵੀਡੀਓਜ਼ ਦੇ ਵਿੱਚ ਦੱਸਿਆ ਹੈ ਕਿ ਜਿਵੇਂ ਬੱਚੇ ਮਾਂ ਦਾ ਦੁੱਧ ਪੀਂਦੇ ਆ, 100% ਬਿਮਾਰੀਆਂ ਤੋਂ ਦੂਰ ਚਲੇ ਜਾਂਦੇ ਆ। ਐਦਾਂ ਹੀ ਇਸ ਤੋਂ ਉਲਟ ਆ, ਜੇ ਬੱਚੇ ਬੋਤਲ ਦਾ ਦੁੱਧ ਪੀਂਦੇ ਆ ਤੇ 100% ਬਿਮਾਰੀਆਂ ਉਹਨਾਂ ਦੇ ਕੋਲ ਆ ਜਾਂਦੀਆਂ ਆ, ਠੀਕ ਹੈ ਜੀ। ਬੱਚੇ ਨੂੰ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੋ ਸਕਦੀ ਆ, ਪੇਟ ਵਿੱਚ ਦਰਦ ਹੋ ਸਕਦਾ ਆ, ਉਲਟੀਆਂ ਹੋ ਸਕਦੀਆਂ ਆ, ਠੀਕ ਹੈ ਜੀ। ਜੋ ਬੱਚਾ ਬਾਰ-ਬਾਰ, ਕਈ ਬੱਚੇ ਬਾਰ-ਬਾਰ ਦੁੱਧ ਕੱਢਦੇ ਆ, ਜਿਵੇਂ ਕਈ ਤਾਂ ਫੁੱਟਿਆ ਦੁੱਧ ਕੱਢਦੇ ਆ, ਉਹ ਠੀਕ ਹੈ ਜੀ, ਉਹ ਬੱਚੇ ਦੀ ਸਟਾਰਟਿੰਗ ਦੇ ਵਿੱਚ ਕੁਝ ਬੱਚੇ ਦੀ ਬੋਡੀ ਵਿੱਚ ਚੇਂਜਸ ਆਉਂਦੇ ਆ, ਉਹ ਤਾਂ ਕੱਢਦੇ ਆ। ਬਟ ਜੋ ਐਦਾਂ ਹੀ ਫੁੱਟਿਆ ਦੁੱਧ ਨਹੀਂ ਹੁੰਦਾ, ਐਦਾਂ ਹੀ ਬੱਚੇ ਉਲਟੀ ਕਰ ਦਿੰਦੇ ਆ, ਉਹ ਵੀ ਜੋ ਬੋਤਲ ਵਾਲਾ ਦੁੱਧ ਪਿਲਾਉਂਦੇ ਆ ਉਸ ਦੇ ਕਾਰਨ ਹੁੰਦਾ ਆ, ਠੀਕ ਹੈ ਜੀ। ਸੋ ਕੁਛ ਕੁ ਦਿਨ ਪਹਿਲਾਂ ਹੀ ਮੈਂ ਗੂਗਲ ਦੇ ਉੱਤੇ ਸਕਰੋਲ ਕਰਦੀ ਪਈ ਸੀਗੀ। ਸੋ ਉੱਥੋਂ ਮੈਨੂੰ ਆਈਡੀਆ ਆਇਆ ਕਿ ਮੈਨੂੰ ਇਹ ਵੀਡੀਓ ਬਣਾਉਣੀ ਚਾਹੀਦੀ ਹੈ, ਤੁਹਾਨੂੰ ਇਹ ਦੱਸਣਾ ਚਾਹੀਦਾ ਕਿ ਇਸ ਦੇ ਕੀ ਨੁਕਸਾਨ ਹੋ ਸਕਦੇ ਆ। ਸੋ ਮੈਂ ਸਕਰੋਲ ਕਰਦੀ ਪਈ ਸੀ, ਮੇਰੇ ਅੱਗੇ ਇੱਕ ਰਿਪੋਰਟ ਆਈ ਜਿਸ ਵਿੱਚ ਦੱਸਿਆ ਗਿਆ ਸੀਗਾ ਕਿ ਡਾਕਟਰਾਂ ਨੇ ਇੱਕ ਖੋਜ ਦੇ ਮੁਤਾਬਕ ਇਹ ਸਿੱਟਾ ਕੱਢਿਆ ਆ ਕਿ ਜਦੋਂ ਤੁਸੀਂ ਪਲਾਸਟਿਕ ਦੀ ਬੋਤਲ ਨੂੰ ਗਰਮ ਪਾਣੀ ਦੇ ਵਿੱਚ ਉਬਾਲਦੇ ਹੋ ਤਾਂ ਕੁਝ ਪਲਾਸਟਿਕ ਦੇ ਕਣ ਨਿਕਲਦੇ ਆ ਜੀ, ਜੋ ਤੁਸੀਂ ਜਦੋਂ ਉਹਦੇ ਵਿੱਚ ਦੁੱਧ ਪਾਉਂਦੇ ਹੋ ਬੋਤਲ ਦੇ ਵਿੱਚ, ਉਸ ਵਿੱਚ ਰਲ ਜਾਂਦੇ ਆ। ਸੋ ਉਹ ਬੱਚੇ ਦੇ ਦਿਮਾਗ ਤੇ ਪੇਟ ਵਿੱਚ ਮਿਲ ਜਾਂਦੇ ਆ ਜਾ ਕੇ, ਤੇ ਉਹ ਬੱਚੇ ਨੂੰ ਇੱਕ ਗੰਭੀਰ ਬਿਮਾਰੀਆਂ ਦਾ ਰੂਪ ਦੇ ਦਿੰਦੇ ਆ, ਠੀਕ ਹੈ, ਠੀਕ ਹੈ ਜੀ। ਸੋ ਮਾਈਕਰੋ ਪਲਾਸਟਿਕ ਹੁੰਦੀ ਹੈ ਨਾ ਜੋ ਬੱਚੇ ਦੀ ਸਿਹਤ ਲਈ ਬਹੁਤ ਹੀ ਜ਼ਿਆਦਾ ਬੈਡ ਆ, ਬਹੁਤ ਹੀ ਜ਼ਿਆਦਾ ਗਲਤ ਆ, ਠੀਕ ਹੈ ਜੀ। ਉਹ ਬੱਚੇ ਨੂੰ ਤੁਸੀਂ ਨਾ ਦਿਓ, ਪਲਾਸਟਿਕ ਦੀ ਬੋਤਲਾਂ ਵਿੱਚ ਬੱਚੇ ਨੂੰ ਦੁੱਧ ਨਾ ਦਿਓ, ਗਲਾਸ ਦੀ ਬੋਤਲ 'ਚ ਦੇ ਦਿਓ, ਸਟੀਲ ਦੀ ਬੋਤਲ 'ਚ ਲੈ ਦਿਓ। ਉਹੀ ਤੁਸੀਂ ਦੇ ਵਿੱਚ ਤੁਸੀਂ 10-15 ਪਲਾਸਟਿਕ ਦੀ ਬੋਤਲਾਂ ਚੇਂਜ ਕਰ ਲੈਂਦੇ ਹੋਗੇ, ਉਹੀ ਤੁਸੀਂ ਇੱਕ ਵਾਰੀ ਵਧੀਆ ਬੋਤਲ ਲਿਓ ਬੱਚੇ ਦੀ, ਹੈ ਨਾ, ਇੱਕ ਦੋ ਵਾਰੀ ਵਧੀਆ ਬੋਤਲ ਲਿਓ ਬੱਚੇ ਦੀ, ਠੀਕ ਹੈ ਜੀ। ਸੋ ਇੱਕ ਹੋਰ ਗੱਲ ਕਿ ਜਿਵੇਂ ਬੱਚੇ ਮਾਂ ਦਾ ਦੁੱਧ ਪੀਂਦੇ ਆ, ਉਹੀ ਬੱਚੇ ਜਦੋਂ ਦੁੱਧ ਪੀਂਦੇ ਆ ਬੋਤਲ ਵਾਲਾ, ਮਾਂ ਨੇ ਕੀ ਕਰਨਾ, ਆਪਣੇ ਬੱਚੇ ਨੂੰ ਬੈੱਡ 'ਤੇ ਪਾ ਦੇਣਾ, ਬੱਚੇ ਨੇ ਦੁੱਧ ਪੀਣ ਲੱਗ ਜਾਣਾ, ਠੀਕ ਹੈ ਜੀ। ਨਾ ਬੱਚੇ ਨੇ ਗੋਦੀ 'ਚ ਪੈਣਾ, ਨਾ ਮਾਂ ਦਾ ਦੁੱਧ ਪੀਣਾ। ਸੋ ਇਸ ਨਾਲ ਮਾਂ ਤੇ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਦੂਰੀ ਆ ਜਾਂਦੀ ਹੈ, ਠੀਕ ਹੈ ਜੀ। ਸੋ ਨੈਕਸਟ ਗੱਲ ਆ ਜਾਂਦੀ ਆ ਕਿ ਬੋਤਲ ਦੇ ਵਿੱਚ ਬਿਨਾਂ ਧੋਤੇ ਦੁੱਧ ਪਾਈ ਜਾਂਦੇ ਤਾਂ ਉਸ ਦੇ ਵਿੱਚ ਕਾਫੀ ਸਾਰੇ ਕੀਟਾਣੂ ਇਹੋ ਜਿਹੇ ਇਕੱਠੇ ਹੋ ਜਾਂਦੇ ਆ ਜੋ ਦੁੱਧ ਦੇ ਵਿੱਚ ਰਲ ਕੇ ਬੱਚੇ ਨੂੰ ਇਨਫੈਕਸ਼ਨ ਦਾ ਕਾਰਨ ਬਣ ਜਾਂਦੇ ਆ। ਹਾਂ, ਅਗਰ ਤੁਸੀਂ ਗਲਾਸ ਦੀ ਬੋਤਲ ਜਾਂ ਫਿਰ ਤੁਸੀਂ ਸਟੀਲ ਦੀ ਬੋਤਲ ਵੀ ਯੂਜ਼ ਕਰਦੇ ਹੋ, ਇਹਦਾ ਮਤਲਬ ਇਹ ਨਹੀਂ ਹੈ ਕਿ ਪਲਾਸਟਿਕ ਦੀ ਬੋਤਲ ਹੈ ਜੀ, ਉਸ ਵਿੱਚ ਇੰਨੇ ਕੀਟਾਣੂ, ਉਸ 'ਚ ਵੀ ਕੀਟਾਣੂ ਇਸੀ ਕਰਕੇ ਧੋਣ ਕਰਕੇ ਇਕੱਠੇ ਹੁੰਦੇ ਆ। ਇਸ ਕਰਕੇ ਤੁਸੀਂ ਕੀ ਕਰਨਾ ਆ, ਉਸ ਨੂੰ ਵੀ ਦੋ ਤਿੰਨ ਵਾਰੀ ਗਰਮ ਪਾਣੀ ਦੇ ਵਿੱਚ ਜਦੋਂ ਵੀ ਬੱਚੇ ਨੂੰ, ਵੈਸੇ ਤਾਂ ਮੈਂ ਇਹ ਪ੍ਰੈਫਰ ਕਰੂੰਗੀ, ਜਦੋਂ ਵੀ ਬੱਚੇ ਨੂੰ ਦੁੱਧ ਦੇਣਾ, ਉਨੀ ਵਾਰ ਹੀ ਬੋਤਲ ਨੂੰ ਧੋਵੋ। ਕਈ ਮਾਵਾਂ ਦੀ ਜੀ ਮਜਬੂਰੀ ਹੋ ਸਕਦੀ ਹੈ, ਕਈ ਮਾਵਾਂ ਆਪਣੇ ਬੱਚਿਆਂ ਨੂੰ ਦੁੱਧ ਆਪਣਾ ਪਿਲਾਉਣਾ ਪਸੰਦ ਹੀ ਨਹੀਂ ਕਰਦੀਆਂ। ਆਪਣੀ ਵੀਡੀਓ ਦੇ ਵਿੱਚ ਦੱਸ ਗਈ, ਕਈਆਂ ਨੂੰ ਸ਼ਰਮ ਆਉਂਦੀ ਹੈ ਜੀ, ਕਈ ਦੁਨੀਆਦਾਰੀ ਅੱਗੇ ਨਹੀਂ ਵਿਚਰ ਸਕਦੀਆਂ। ਇੱਕ ਹੋਰ ਗੱਲ, ਜੇਕਰ ਤੁਸੀਂ ਜਿਵੇਂ ਕਿ ਮਾਂ ਦਾ ਦੁੱਧ ਵਿੱਚ ਜੋ ਪੌਸ਼ਟਿਕ ਤੱਤ ਹੁੰਦੇ ਆ, ਜੋ ਮਾਂ ਦੇ ਦੁੱਧ ਵਿੱਚੋਂ ਬੱਚੇ ਨੂੰ ਸਾਰੀਆਂ ਚੀਜ਼ਾਂ ਮਿਲਣੀਆਂ ਹੁੰਦੀਆਂ ਆ, ਉਹ ਬੱਚੇ ਦੇ ਸਰੀਰ ਨੂੰ ਗਰੋਥ ਕਰਦੀਆਂ। ਉਹੀ ਜੇ ਤੁਸੀਂ ਬੋਤਲ ਵਾਲਾ ਦੁੱਧ ਪਿਲਾਉਂਗੇ, ਤੁਸੀਂ ਉਹ ਪੁਰਾਣਾ, ਕਈ ਮਾਵਾਂ ਐਂ ਕਰਦੀਆਂ ਕਿ ਪੁਰਾਣਾ ਦੁੱਧ ਪਿਆ ਹੁੰਦਾ ਅੱਧਾ, ਉਹੀ ਬੱਚੇ ਨੂੰ ਪਿਲਾ ਦਿੰਦੀ ਆ। ਨਾ ਉਹਨੂੰ ਥੋੜ੍ਹਾ ਜਿਹਾ ਗਰਮ ਕਰਨਾ, ਨਾ ਉਸਨੂੰ ਕੋਸਾ ਕਰਨਾ, ਨਾ ਬਸ ਕੁਛ ਵੀ ਨਹੀਂ, ਇੱਦਾਂ ਹੀ ਬੱਚੇ ਨੂੰ ਦੁੱਧ ਪਿਲਾ ਦੇਣਾ। ਸੋ ਇਹ ਬੱਚੇ ਲਈ ਬਹੁਤ ਹੀ ਜ਼ਿਆਦਾ ਉਸਦੇ ਸਰੀਰ 'ਤੇ ਬੁਰਾ ਪ੍ਰਭਾਵ ਪਾਉਂਦਾ ਹੈ। ਜਿਹੜੇ ਕਈ ਬੱਚਿਆਂ ਦੀ ਤਾਂ ਲੱਤਾਂ ਵੀ ਪਤਲੀਆਂ ਪਤਲੀਆਂ, ਬਾਹਾਂ ਪਤਲੀਆਂ ਪਤਲੀਆਂ, ਸਰੀਰ ਇੰਨਾ ਜਿਹਾ ਹੁੰਦਾ ਆ, ਉਹ ਬੱਚੇ ਉਹ ਮਾਵਾਂ ਦੀਆਂ ਗਲਤੀਆਂ ਕਰਕੇ ਹੁੰਦਾ ਆ, ਠੀਕ ਹੈ ਜੀ। ਸੋ ਆਪਣੇ ਆਪ ਅਗਰ ਬੱਚੇ ਨੂੰ, ਮੈਂ ਤੁਹਾਨੂੰ ਆਪਣੇ ਸੁੱਖ ਲਈ ਆਪਣੇ ਬੱਚੇ ਦਾ ਨੁਕਸਾਨ ਨਾ ਕਰੋ, ਠੀਕ ਹੈ ਜੀ। ਆਪਣੇ ਬੱਚੇ ਨੂੰ ਆਪ ਦੇਖੋ, ਆਪਣੇ ਬੱਚੇ ਦੀ ਹੈਲਥ ਦੇਖੋ ਕਿ ਮੇਰਾ ਬੱਚਾ ਕਿੱਦਾਂ ਦਾ ਆ। ਮੁੜ ਕੇ ਇੱਕ ਮੈਂ ਇੰਸਟਾਗ੍ਰਾਮ 'ਤੇ, ਜਿਵੇਂ ਕਿ ਅੱਗੇ ਵੀ ਦੱਸ ਚੁੱਕੀ ਹਾਂ, ਮੈਂ ਆਪਣੀ ਵੀਡੀਓ ਪਾਈ ਸੀਗੀ ਇਸ 'ਤੇ, ਉਸ 'ਤੇ ਇੱਕ ਕਮੈਂਟ ਆਇਆ ਲੇਡੀ ਦਾ ਕਿ ਮੇਰੀ ਬੇਟੀ ਸਿਰਫ ਪਲਾਸਟਿਕ ਦੀ ਬੋਤਲ 'ਚ ਦੁੱਧ ਪੀਂਦੀ, ਉਸ ਨੂੰ ਇਨਫੈਕਸ਼ਨ ਹੋ ਗਈ, ਇਸ ਕਰਕੇ ਉਸਦੀ ਡੈਥ ਹੋ ਗਈ। ਮੈਨੂੰ ਇੰਸਟਾਗ੍ਰਾਮ 'ਤੇ ਕਮੈਂਟ ਆਇਆ ਮੇਰੀ ਜੋ ਮੈਂ ਵੀਡੀਓ ਪੋਸਟ ਕੀਤੀ ਸੀਗੀ ਬੋਤਲ ਵਾਲੀ, ਉਸ 'ਤੇ। ਸੋ ਮੈਨੂੰ ਇੰਨਾ ਜ਼ਿਆਦਾ ਧੱਕਾ ਲੱਗਾ ਵੀ ਵੇਖ ਲਓ, ਸਿਰਫ ਇੱਕ ਮਾੜੀ ਜਿਹੀ ਗਲਤੀ ਕਰਕੇ। ਉਹੀ ਜੇ ਉਹ ਸਟੀਲ ਦੀ ਬੋਤਲ ਜਾਂ ਗਲਾਸ ਦੀ ਬੋਤਲ 'ਚ ਦੁੱਧ ਪਿਲਾਉਂਦੇ ਹੁੰਦੇ ਤਾਂ ਉਹਨਾਂ ਨਾਲ ਇਹ ਨਹੀਂ ਹੁੰਦਾ ਹੈ ਨਾ, ਉਹਨਾਂ ਦਾ ਬੱਚਾ ਉਹਨਾਂ ਕੋਲ ਹੁੰਦਾ। ਸੋ ਮੈਂ ਉਹਨਾਂ ਨੂੰ ਵੀ ਇਹ ਕਿਹਾ ਕਿ ਚਲੋ ਜੋ ਵਾਹਿਗੁਰੂ ਜੀ ਨੇ ਕਰਤਾ ਕਰਤਾ, ਅੱਗੇ ਆਉਣ ਵਾਲੇ ਆਪਣੇ ਬੱਚੇ ਦੀ ਹੈਲਥ ਦਾ ਧਿਆਨ ਰੱਖਿਓ ਅਤੇ ਠੀਕ ਹੈ ਜੀ, ਬਾਕੀ ਤੁਸੀਂ ਸਮਝਦਾਰ ਹੋ, ਸੋ ਕਰ ਸਕਦੀ ਨਹੀਂ ਕਰ ਸਕਦੀ। ਸੋ ਮੈਂ ਤਾਂ ਇਹੀ ਕਹੂੰਗੀ ਜੀ, ਆਪਣਾ ਦੁੱਧ ਪਿਲਾਓ, ਸਭ ਤੋਂ ਵਧੀਆ, ਨਾ ਕੋਈ ਬਿਮਾਰੀ ਲਾਗੇ ਆਵੇ, ਠੀਕ ਹੈ ਜੀ। ਸੋ ਨਾ ਕੋਈ ਬੱਚੇ ਨੂੰ ਦਿੱਕਤ ਆਵੇ, ਜਦੋਂ ਮਰਜ਼ੀ ਤੁਸੀਂ ਆਪਣਾ ਦੁੱਧ ਪਿਲਾਓ, ਜਦੋਂ ਬੱਚੇ ਨੂੰ ਭੁੱਖ ਲੱਗੀ ਆਪਣਾ ਦੁੱਧ ਪਿਲਾ ਸਕਦੇ ਹੋ। ਇਹਦਾ ਇੱਕ ਸਾਈਡ ਇਫੈਕਟ ਇਹ ਵੀ ਆ, ਤੁਸੀਂ ਰਾਤ ਨੂੰ ਬਾਈ ਚਾਂਸ ਤੁਹਾਡੇ ਬੱਚਾ ਰਾਤ ਨੂੰ ਦੋ ਤਿੰਨ ਵਾਰੀ ਉੱਠਦਾ ਹੋਊਗਾ, ਤੁਸੀਂ ਰਸੋਈ 'ਚ ਜਾਓਗੇ, ਦੁੱਧ ਗਰਮ ਕਰੋਗੇ, ਉਹੀ ਜੇ ਕਈ ਵਾਰ ਦੁੱਧ ਵਿੱਚ ਥੋੜ੍ਹਾ ਜਿਹਾ ਬੱਚਾ ਛੱਡ ਵੀ ਦਿੰਦਾ, ਉਹ ਦੁੱਧ ਫੁੱਟਿਆ ਹੋਇਆ ਹੋਇਆ, ਤੁਸੀਂ ਉਹਦੇ ਵਿੱਚ ਦੁੱਧ ਮਿਕਸ ਕਰ ਦੋਗੇ, ਤੁਹਾਨੂੰ ਨੀਂਦ ਦੇ ਵਿੱਚ ਨਹੀਂ ਪਤਾ ਲੱਗਾ, ਫਿਰ ਤੁਹਾਡੇ ਬੱਚੇ ਦੇ, ਸੋਚੋ ਤੁਹਾਡੇ ਬੱਚੇ ਦੀ ਹੈਲਥ 'ਤੇ ਕਿੰਨਾ ਜ਼ਿਆਦਾ ਪ੍ਰਭਾਵ ਪੈਣਾ ਆ, ਠੀਕ ਹੈ ਜੀ। ਤੁਸੀਂ ਰਾਤ ਨੂੰ ਉੱਠ ਉੱਠ ਕੇ ਇੰਨਾ ਖੱਜਲ ਖਵਾਰ ਹੁੰਦੇ ਹੋ, ਠੀਕ ਹੈ ਜੀ, ਬਾਰ-ਬਾਰ ਉੱਠਦੇ ਹੋ ਸਿਰਫ ਇਸ, ਜੇ ਉਹੀ ਤੁਸੀਂ ਆਪਣਾ ਦੁੱਧ ਪਿਲਾਓ, ਜਦੋਂ ਬੱਚੇ ਨੂੰ ਭੁੱਖ ਲੱਗੀ ਹੈ ਦੁੱਧ ਪਿਲਾ ਦਿਓ, ਜਦੋਂ ਮਰਜ਼ੀ ਬੈੱਡ 'ਤੇ ਬੈਠ ਕੇ ਆਰਾਮ ਨਾਲ ਬੱਚੇ ਨੂੰ ਦੁੱਧ ਪਿਲਾ ਸਕਦੇ ਹੋ। ਸੋ ਆਪਣੇ ਥੋੜ੍ਹੀ ਜਿਹੀ ਤੁਸੀਂ ਆਪਣੇ ਸੁੱਖ ਲਈ ਨਾ ਤੁਸੀਂ ਆਪਣਾ ਵੱਡਾ ਨੁਕਸਾਨ ਕਰ ਲੈਂਦੀਆਂ ਹੋ, ਠੀਕ ਹੈ ਜੀ। ਸਾਰੀਆਂ ਮਾਵਾਂ ਜੋ ਵੀ ਨਹੀਂ ਪਿਲਾਉਂਦੀਆਂ, ਸੋ ਬਾਕੀ ਤੁਹਾਡੇ ਆਪਣੀ ਮਰਜ਼ੀ ਆ, ਤੁਸੀਂ ਪਿਲਾਉਣਾ ਨਹੀਂ ਪਿਲਾਉਣਾ, ਇਹ ਤੁਹਾਡੇ ਹੱਥ ਵੱਸ ਆ, ਠੀਕ ਹੈ ਜੀ। ਮੈਂ ਤਾਂ ਅੱਗੇ ਵੀ ਕਹਿ ਚੁੱਕੀ ਹਾਂ, ਆਪਣਾ ਪਾਲੋਗੇ, ਸਭ ਤੋਂ ਵਧੀਆ ਤੁਹਾਡਾ ਬੱਚਾ ਗਰੋਥ ਕਰੂਗਾ, ਸਭ ਤੋਂ ਵਧੀਆ ਤੁਹਾਡਾ ਬੱਚਾ ਰਹੂਗਾ, ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.